ਪੰਜਾਬੀਓ, ਜੇ ਆਹ ਵੀਡੀਓ ਤੁਸੀਂ ਸ਼ੇਅਰ ਨਾ ਕੀਤੀ ਤੇ ਤੁਹਾਡਾ ਕੋਈ ਫਾਇਦਾ ਨਹੀਂ ਫੋਨ ਚਲਾਉਣ ਦਾ। ਤੇ ਭਰਾ ਨਿਸ਼ਾਨ ਸਾਹਿਬ ਲੈ ਕੇ ਸ੍ਰੀ ਹੇਮਕੁੰਟ ਸਾਹਿਬ ਤੁਰ ਕੇ ਜਾ ਰਿਹਾ ਤੇ ਨਾਲ ਇੱਕ ਭਰਾ ਹੋਰ ਆ, ਜਵਾਕ ਇੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕਿਹੜੀ ਜਗ੍ਹਾ ਤੋਂ ਬਾਬਾ ਜੀ?
ਵਾਹਿਗੁਰੂ ਜੀ ਕੀ ਫਤਿਹ। ਬਾਬਾ ਸ਼੍ਰੀ Amritsar ਸਾਹਿਬ ਤੋਂ।
ਸ੍ਰੀ Amritsar ਸਾਹਿਬ ਤੋਂ।
ਹਾਂਜੀ।
ਇੱਥੋਂ ਹੀ ਤੁਰ ਕੇ ਚੱਲਣੀ ਹੈ ਕਿ ਪੈਦਲ ਯਾਤਰਾ ਕਰਕੇ?
ਨਹੀਂ ਬਾਬਾ ਜੀ, ਉੱਥੇ ਪੈਦਲ ਯਾਤਰਾ ਹੁੰਦੀ ਹੈ। ਹਾਂਜੀ, ਕੁਝ ਸੰਗਤ ਅੱਗੇ ਚੱਲ ਗਈ, ਕੁਝ ਪਿੱਛੇ।
ਨਹੀਂ, ਸ੍ਰੀ Amritsar ਸਾਹਿਬ ਤੋਂ ਤੁਸੀਂ ਪੈਦਲ ਯਾਤਰਾ ਕਰਕੇ ਆਏ ਹੈ।
ਹਾਂਜੀ।
ਕਿੰਨੇ ਦਿਨ ਲੱਗੇ ਆਪਾਂ ਨੂੰ, ਕਿੰਨੇ ਦਿਨ ਹੋ ਗਏ ਤੁਰਿਆਂ ਨੂੰ?
ਬਾਈ ਚੌਦਾਂ ਤਰੀਕ ਨੂੰ ਤੁਰੇ ਹਾਂ।
ਅੱਛਾ, ਚੌਦਾਂ ਤਰੀਕ ਨੂੰ ਤੁਰੇ ਸੀਗੇ।
ਤੇ ਹਾਂਜੀ,
ਠੀਕ ਹੈ। ਤੇ ਅੱਜ ਤਰੀਕ ਹੋ ਗਈ ਆ ਇੱਕ, ਦੋ ਹੋ ਗਈ, ਦੋ ਤਰੀਕ ਹੋ ਗਈ ਹੈ ਨਾ ਅੱਜ।
ਦੋ ਤਰੀਕ ਹੋ ਗਈ।
ਤੇ ਕਿੰਨੇ ਆਪਾਂ ਨੂੰ ਕਿੰਨੇ ਦਿਨ ਕਿੰਨੇ ਲੱਗੇ ਆਪਾਂ ਨੂੰ?
ਸਤਾਰਾਂ ਪੰਦਰਾਂ ਦਿਨ,
ਚੌਦਾਂ ਤਰੀਕ ਨੂੰ ਤੁਰੇ ਸੀ ਹਨਾ। ਤੇ ਰਾ ਰਸਤੇ ਦੇ ਵਿੱਚ ਔਖਾ ਨਹੀਂ ਹੋਇਆ ਕੁਛ ਵੀ?
ਸਤਾਰਾਂ ਪੰਦਰਾਂ ਦਿਨ ਲੱਗ ਗਏ। ਨਹੀਂ ਬਾਬਾ ਜੀ, ਉਹ ਬਾਈ ਲਗਭਗ ਸੱਤਰ ਸਰੀਰ ਹੈਗੇ, ਸੱਤਰ ਸਰੀਰ ਹੈਗੇ।
ਕਿੰਨੇ ਜਣੇ ਆਏ ਆ ਤੁਰ ਕੇ? ਹਾਂਜੀ, ਅੱਛਾ, ਸੱਤਰ ਜਣੇ। ਠੀਕ ਹੈ, ਠੀਕ ਹੈ, ਬਹੁਤ ਵਧੀਆ ਗੱਲ ਆ ਬਈ। ਠੀਕ ਹੈ, ਇਹ ਤਾਂ ਹੈ।
ਗੁਰੂ ਸਾਹਿਬ ਦੀ ਕਿਰਪਾ ਉਹ ਲਈ ਜਾਂਦੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸੰਗਤ ਤੁਰ ਕੇ ਵੀ ਆ ਰਹੀ ਆ ਸ੍ਰੀ Amritsar ਸਾਹਿਬ ਤੋਂ। ਇੱਕ ਭਰਾ ਦੀ ਪਹਿਲਾਂ ਮੈਂ ਵੀਡੀਓ ਪਾਈ ਸੀਗੀ ਤੇ ਇਹ ਵੀ ਸਿੰਘ ਸਾਹਿਬ ਤੁਰ ਕੇ ਆਏ ਆ ਸ੍ਰੀ Amritsar ਸਾਹਿਬ ਤੋਂ। ਹੁਣ ਗੋਬਿੰਦ ਘਾਟ ਆ ਜੀ ਇਸ ਟਾਈਮ। ਤੇ ਭਰਾ ਹੁਣ ਹਜੇ ਇੱਥੋਂ ਜਿਹੜੇ ਕਿਲੋਮੀਟਰ ਹੈਗੇ ਆ ਨੌ ਤੇ ਛੇ, ਪੰਦਰਾਂ ਕਿਲੋਮੀਟਰ ਭਰਾ ਨੇ ਹਜੇ ਹੋਰ ਤੁਰ ਕੇ ਆਉਣਾ, ਜਿਹੜੀ ਸਿੱਧੀ ਚੜ੍ਹਾਈ ਹੈਗੀ ਆ। ਧੰਨ ਆ ਭਰਾ, ਵਾਹਿਗੁਰੂ ਭਰਾ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਤੁਸੀਂ ਵੀ ਸਾਰੇ ਭਰਾ ਅਰਦਾਸ ਬੇਨਤੀ ਕਰਿਓ ਭਰਾ ਦੇ ਲਈ। ਤੁਸੀਂ ਵੀ ਸਾਰੇ ਭਰਾ ਅਰਦਾਸ ਬੇਨਤੀ ਕਰਿਓ ਭਰਾ ਦੇ ਲਈ ਵੀ ਜਿੰਨੀ ਵੀ ਇੱਕ ਭਰਾ ਦੇ ਲਈ ਨਹੀਂ, ਜਿੰਨੀ ਵੀ ਸੰਗਤ ਆ ਰਹੀ ਆ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਕਰਨ ਭਰਾ ਜਾ ਰਿਹਾ ਵਾ, ਤੇ ਹੋਰ ਜਿੰਨੀ ਵੀ ਸੰਗਤ ਪੈਦਲ ਆ ਰਹੀ ਆ ਜਾਂ ਸਾਈਕਲ ਤੇ ਜਾਂ ਗੱਡੀਆਂ ਤੇ, ਸਾਰਿਆਂ ਤੇ ਵਾਹਿਗੁਰੂ ਮਿਹਰ ਬਣਾਈ ਰੱਖਿਓ, ਕਿਰਪਾ ਕਰਿਓ, ਗੁਰੂ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰੱਖਿਓ ਜੀ। ਤੇ ਵੀਡੀਓ ਵੀ ਜ਼ਰੂਰ ਭਰਾ ਵੀ ਸ਼ੇਅਰ ਕਰਿਓ ਹਨਾ। ਇਸ ਵਕਤ ਗੋਬਿੰਦ ਘਾਟ ਤੇ ਆ ਜੀ ਮੈਂ। ਅਸੀਂ ਵੀ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਤੇ ਗੋਬਿੰਦ ਘਾਟ ਪਹੁੰਚ ਗਏ ਹਾਂ ਜੀ। ਤੇ ਕਿਹੜੇ ਕਿਹੜੇ ਭਰਾ ਯਾਤਰਾ ਕਰਨ ਆ ਰਹੇ ਆ ਸ੍ਰੀ ਹੇਮਕੁੰਟ ਸਾਹਿਬ ਦੀ, ਜ਼ਰੂਰ ਦੱਸਿਓ ਭਰਾ। ਤੇ ਜਾਂ ਪੈਦਲ ਆ ਰਹੇ ਆ ਤੇ ਜਾਂ ਸਾਈਕਲ ਤੇ ਜਾਂ ਗੱਡੀਆਂ ਤੇ ਜਾਂ ਰੇਲ ਤੇ ਜਾਂ ਜਹਾਜ਼ ਤੇ। ਚਲੋ ਆਪੋ ਆਪਣੀ ਸ਼ਰਧਾ ਹੁੰਦੀ ਆ ਵੀ ਯਾਤਰਾ ਆਪਾਂ ਕਾਹਦੇ ਤੇ ਕਰਨੀ ਆ। ਬਹੁਤ ਭਰਾਵਾਂ ਨੂੰ ਵੇਖ ਕੇ ਦਿਲ ਖੁਸ਼ ਹੁੰਦਾ ਵਾ ਤੇ ਨਾਲ ਗੁਰੂ ਮਹਾਰਾਜ ਦਾ ਭਰਾ ਨਿਸ਼ਾਨ ਸਾਹਿਬ ਨਾਲ ਲਿਆ ਰਿਹਾ ਵਾ।